ਦਸ ਸਾਲ ਤੋਂ ਬੰਦ ਪਏ ਖੰਡਰ ਮਕਾਨ ਵਿੱਚ ਇੱਕ ਔਰਤ ਆਉਂਦੀ ਹੈ ਤੇ ਆ ਕੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਹੈ। ਉਹ ਚੀਕ ਕੇ ਕਹਿ ਰਹੀ ਸੀ ਕਿ ਮੈਨੂੰ ਮੇਰੀ ਧੀ ਵਾਪਸ ਦੇ ਦਿਓ, ਮੇਰੀ ਧੀ ਕਿੱਥੇ ਹੈ? ਕੁਝ ਦੇਰ ਬਾਅਦ ਉੱਥੇ ਇੱਕ ਨਰਸ ਆਉਂਦੀ ਹੈ ਤੇ ਔਰਤ ਨੂੰ ਜ਼ੋਰਦਾਰ ਥੱਪੜ ਮਾਰਦੀ ਹੈ। ਉਹ ਕਹਿੰਦੀ ਹੈ ਕਿ ਹੁਣ ਦਸ ਸਾਲਾਂ ਬਾਅਦ ਤੈਨੂੰ ਧੀ ਦੀ ਯਾਦ ਆ ਗਈ, ਸ਼ਰਮ ਆਉਂਦੀ ਹੈ ਤੇਰੇ ਵਰਗੀ ਨੂੰ ਮਾਂ ਕਹਿਣ ਤੇ। ਕੌਣ ਸੀ ਉਹ ਔਰਤ ਜੋ ਦਸ ਸਾਲਾਂ ਬਾਅਦ ਉਸ ਘਰ ਵਿੱਚ ਆ ਕੇ ਰੋ ਰਹੀ ਸੀ ਤੇ ਇਸ ਨਰਸ ਨੇ ਉਹਨੂੰ ਥੱਪੜ ਕਿਉਂ ਮਾਰਿਆ ਸੀ? ਕਹਾਣੀ ਦਾ ਪੂਰਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦਿੱਲੀ ਦੇ ਇੱਕ ਸੁੰਨੇ ਇਲਾਕੇ ਵਿੱਚ ਇੱਕ ਘਰ ਹੈ। ਇੱਕ ਔਰਤ ਉਸ ਘਰ ਦੇ ਅੰਦਰ ਰਹਿੰਦੀ ਸੀ। ਇਸ ਦੁਨੀਆ ਵਿੱਚ ਉਸ ਔਰਤ ਦਾ ਕੋਈ ਨਹੀਂ ਸੀ। ਉਹ ਘਰ ਵਿੱਚ ਬਿਲਕੁਲ ਹੀ ਇਕੱਲੀ ਰਹਿੰਦੀ ਸੀ ਅਤੇ ਜੋ ਕੰਮ ਉਹ ਕਰਦੀ ਸੀ, ਉਸ ਲਈ ਉਹਨੂੰ ਅਜਿਹੇ ਹੀ ਇਕਾਂਤ ਮਾਹੌਲ ਵਿੱਚ ਰਹਿਣਾ ਪੈਂਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਔਰਤ ਨੇ ਇੱਕ ਬੱਚੀ ਨੂੰ ਜਨਮ ਦਿੱਤਾ। ਹੁਣ ਉਹ ਔਰਤ ਉਸੇ ਬੱਚੀ ਨੂੰ ਪਾਲਣਾ ਪੋਸ਼ਣ ਸ਼ੁਰੂ ਕਰ ਦਿੰਦੀ ਹੈ। ਪਰ ਬੱਚੇ ਦੇ ਜਨਮ ਤੋਂ ਬਾਅਦ ਉਸ ਨੂੰ ਕੰਮ ਕਰਨ ਵਿੱਚ, ਜੋ ਕਰਿਆ ਕਰਦੀ ਸੀ, ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜੇਕਰ ਉਹ ਬੱਚੀ ਦੀ ਦੇਖਭਾਲ ਕਰਦੀ ਹੈ ਤਾਂ ਉਹ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਸਕਦੀ ਸੀ ਤੇ ਜੇਕਰ ਉਹ ਕੰਮ ਕਰਦੀ ਹੈ, ਫਿਰ ਉਹ ਆਪਣੀ ਬੱਚੀ ਦਾ ਧਿਆਨ ਨਹੀਂ ਰੱਖ ਸਕਦੀ ਸੀ। ਅੱਠ ਮਹੀਨੇ ਇਸੇ ਤਰ੍ਹਾਂ ਲੰਘ ਜਾਂਦੇ ਨੇ, ਪਰ ਅੱਠ ਮਹੀਨਿਆਂ ਬਾਅਦ ਇਹ ਸਥਿਤੀ ਆ ਜਾਂਦੀ ਹੈ ਕਿ ਉਹਦੇ ਘਰ ਨਾ ਰਾਸ਼ਨ ਬਚਦਾ ਹੈ ਅਤੇ ਨਾ ਹੀ ਉਸ ਕੋਲ ਖਰਚ ਕਰਨ ਲਈ ਪੈਸੇ ਬਚੇ ਸਨ। ਉਸਨੇ ਇੱਕ ਬਹੁਤ ਹੀ ਔਖਾ ਫੈਸਲਾ ਲਿਆ। ਉਹ ਫੈਸਲਾ ਲੈਂਦੀ ਹੈ ਕਿ ਆਪਣੀ ਅੱਠ ਮਹੀਨੇ ਦੀ ਧੀ ਨੂੰ ਉਹ ਇਸੇ ਘਰ ਵਿੱਚ ਛੱਡ ਕੇ ਉੱਥੋਂ ਦੂਜੇ ਸ਼ਹਿਰ ਵਿੱਚ ਚਲੀ ਜਾਵੇਗੀ। ਉਹ ਘਰ ਇੱਕ ਸੁੰਨੇ ਇਲਾਕੇ ਵਿੱਚ ਸੀ, ਜਿੱਥੇ ਕੋਈ ਨਹੀਂ ਸੀ ਆਉਂਦਾ ਜਾਂਦਾ। ਉਸ ਤੋਂ ਬਾਅਦ ਸ਼ਾਮ ਹੋ ਜਾਂਦੀ ਹੈ, ਉਹ ਆਪਣੀ ਧੀ ਨੂੰ ਛੱਡ ਕੇ ਚਲੀ ਜਾਂਦੀ ਹੈ। ਸ਼ਾਮ ਨੂੰ ਕੁੜੀ ਰੋਣ ਲੱਗ ਜਾਂਦੀ ਹੈ ਕਿਉਂਕਿ ਉਹਨੂੰ ਬਹੁਤ ਭੁੱਖ ਲੱਗੀ ਸੀ, ਪਰ ਉੱਥੇ ਆਉਣ ਵਾਲਾ ਕੋਈ ਨਹੀਂ ਸੀ। ਇਸੇ ਤਰ੍ਹਾਂ ਉਹ ਅੱਠ ਮਹੀਨੇ ਦੀ ਬੱਚੀ ਸਾਰੀ ਰਾਤ ਰੋਂਦੀ ਰਹਿੰਦੀ ਹੈ। ਅਗਲੇ ਦਿਨ ਤੜਕੇ ਹੀ ਇੱਕ ਵਿਅਕਤੀ, ਜਿਹਦਾ ਨਾਮ ਜਸਵੀਰ ਸੀ, ਉਹ ਉੱਥੇ ਆਉਂਦਾ ਹੈ। ਉਹ ਅਕਸਰ ਹੀ ਇਸੇ ਰਾਹ ਤੋਂ ਆਪਣੀ ਡਿਊਟੀ ਤੇ ਜਾਂਦਾ ਸੀ। ਅੱਜ ਵੀ ਉਹ ਘਰ ਦੇ ਅੱਗੇ ਤੋਂ ਉਸੇ ਤਰ੍ਹਾਂ ਲੰਘ ਰਿਹਾ ਸੀ, ਪਰ ਕੁੜੀ ਦੀ ਰੋਣ ਦੀ ਆਵਾਜ਼ ਨੇ ਉਹਦਾ ਧਿਆਨ ਆਪਣੇ ਵੱਲ ਖਿੱਚ ਲਿਆ ਅਤੇ ਇਸ ਤੋਂ ਬਾਅਦ ਉਹ ਘਰ ਦੀਆਂ ਖਿੜਕੀਆਂ ਵਿੱਚੋਂ ਝਾਕਣਾ ਸ਼ੁਰੂ ਕਰ ਦਿੰਦਾ ਹੈ ਕਿ ਬੱਚਾ ਇੰਨੀ ਬੁਰੀ ਤਰ੍ਹਾਂ ਨਾਲ ਕਿਉਂ ਰੋ ਰਿਹਾ ਹੈ। ਉਹ ਕੁਝ ਦੇਰ ਤੱਕ ਦੇਖਦਾ ਹੈ, ਪਰ ਉਹਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਫਿਰ ਉਸ ਤੋਂ ਬਾਅਦ ਉਹ ਕੁੜੀ ਨੂੰ ਉਸੇ ਹਾਲਤ ਵਿੱਚ ਛੱਡ ਕੇ ਆਪਣੀ ਡਿਊਟੀ ਤੇ ਚਲਾ ਜਾਂਦਾ ਹੈ, ਕਿਉਂਕਿ ਉਸ ਨੂੰ ਲੇਟ ਹੋ ਰਿਹਾ ਸੀ। ਜਦੋਂ ਉਹ ਡਿਊਟੀ ਤੇ ਜਾਂਦਾ ਹੈ ਤਾਂ ਉਹ ਸਾਰਾ ਦਿਨ ਉਸੇ ਬੱਚੀ ਬਾਰੇ ਸੋਚਦਾ ਰਹਿੰਦਾ ਹੈ, ਕਿਉਂਕਿ ਉਹਦੇ ਰੋਣ ਦੀ ਆਵਾਜ਼ ਤੋਂ ਇਹ ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਕੁੜੀ ਕਾਫੀ ਦੇਰ ਤੋਂ ਰੋ ਰਹੀ ਸੀ ਅਤੇ ਰੋਣ ਨਾਲ ਤਾਂ ਉਹਦਾ ਗਲਾ ਵੀ ਬੈਠ ਗਿਆ ਸੀ। ਹੁਣ ਜਿਵੇਂ ਹੀ ਸ਼ਾਮ ਹੁੰਦੀ ਹੈ ਤਾਂ ਜਸਵੀਰ ਜਾਣਬੁੱਝ ਕੇ ਉਸੇ ਰਸਤੇ ਤੋਂ ਵਾਪਸ ਆਉਂਦਾ ਹੈ। ਜਿਵੇਂ ਹੀ ਉਹ ਉਸ ਘਰ ਦੇ ਕੋਲ ਪਹੁੰਚਦਾ ਹੈ।
ਤਾਂ ਉਸ ਕੁੜੀ ਦਾ ਰੋਣਾ ਦੁਬਾਰੇ ਸੁਣਦਾ ਹੈ। ਹੁਣ ਉਸ ਤੋਂ ਰਿਹਾ ਨਹੀਂ ਜਾਂਦਾ। ਉਹ ਇੱਕ ਪੱਥਰ ਚੱਕਦਾ ਹੈ ਤੇ ਖਿੜਕੀ ਨੂੰ ਤੋੜ ਕੇ ਘਰ ਦੇ ਅੰਦਰ ਝਾਕਣ ਲੱਗਦਾ ਹੈ। ਉਹ ਦੇਖਦਾ ਹੈ ਕਿ ਸੋਫੇ ਤੇ ਇੱਕ ਛੋਟੀ ਜਿਹੀ ਕੁੜੀ ਪਈ ਹੈ ਅਤੇ ਉਹ ਬੁਰੀ ਤਰ੍ਹਾਂ ਨਾਲ ਰੋ ਰਹੀ ਹੈ। ਘਰ ਵਿੱਚ ਉਸ ਨੂੰ ਹੋਰ ਕੋਈ ਵੀ ਦਿਖਾਈ ਨਹੀਂ ਦਿੰਦਾ। ਸਾਰੀਆਂ ਗੱਲਾਂ ਤੋਂ ਬਾਅਦ ਇਹ ਦੇਖ ਕੇ ਜਸਵੀਰ ਪੁਲਿਸ ਨੂੰ ਫੋਨ ਕਰਦਾ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਦਰਵਾਜ਼ਾ ਤੋੜ ਕੇ ਉਹ ਕੁੜੀ ਨੂੰ ਦੇਖਦੇ ਨੇ। ਬੱਚੇ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਸੀ। ਉਹ ਕੁੜੀ ਕਰੀਬ ਛੱਤੀ ਘੰਟਿਆਂ ਤੋਂ ਘਰ ਦੇ ਅੰਦਰ ਇਕੱਲੀ ਪਈ ਸੀ ਤੇ ਰੋ ਰਹੀ ਸੀ। ਇਸ ਤੋਂ ਬਾਅਦ ਪੁਲਿਸ ਜਸਵੀਰ ਨਾਮ ਦੇ ਉਸ ਵਿਅਕਤੀ ਦਾ ਧੰਨਵਾਦ ਕਰਦੀ ਹੈ ਕਿ ਉਸਨੇ ਹਿੰਮਤ ਜੁਟਾਈ ਤੇ ਇੱਕ ਬੱਚੀ ਨੂੰ ਬਚਾ ਲਿਆ। ਉਸਨੇ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ, ਨਹੀਂ ਤਾਂ ਉਹ ਛੋਟੀ ਕੁੜੀ ਇਸ ਦੁਨੀਆ ਤੋਂ ਚਲੀ ਜਾਂਦੀ। ਪੁਲਿਸ ਉਸ ਬੱਚੀ ਨੂੰ ਇੱਕ ਸਰਕਾਰੀ ਹਸਪਤਾਲ ਵਿੱਚ ਲੈ ਜਾਂਦੀ ਹੈ ਤੇ ਉੱਥੇ ਪਹੁੰਚ ਕੇ ਡਾਕਟਰ ਦੀ ਨਿਗਰਾਨੀ ਹੇਠ ਉਸ ਦਾ ਇਲਾਜ ਕਰਵਾਇਆ ਜਾਂਦਾ ਹੈ। ਪੁਲਿਸ ਉਸ ਘਰ ਦੇ ਮਾਲਕ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਦੀ ਹੈ, ਪਰ ਬਹੁਤ ਜ਼ਿਆਦਾ ਜਾਂਚ ਪੜਤਾਲ ਕਰਨ ਤੋਂ ਬਾਅਦ ਵੀ ਘਰ ਦੀ ਮਾਲਕਣ, ਜੋ ਕਿ ਉਹ ਔਰਤ ਸੀ, ਪੁਲਿਸ ਉਸ ਨੂੰ ਲੱਭਣ ਵਿੱਚ ਕਾਮਯਾਬ ਨਾ ਹੋ ਸਕੀ, ਕਿਉਂਕਿ ਉਹ ਔਰਤ ਕੰਮ ਕਰਨ ਲਈ ਹੁਣ ਕਿਸੇ ਹੋਰ ਸ਼ਹਿਰ ਵਿੱਚ ਚਲੀ ਗਈ ਸੀ ਅਤੇ ਪੁਲਿਸ ਉਸ ਦੀ ਭਾਲ ਕਰਨ ਵਿੱਚ ਅਸਫਲ ਸੀ। ਉਹ ਕੁੜੀ ਹੁਣ ਹਸਪਤਾਲ ਵਿੱਚ ਹੀ ਰਹਿੰਦੀ ਹੈ ਤੇ ਹਸਪਤਾਲ ਦਾ ਸਟਾਫ ਉਸ ਕੁੜੀ ਦਾ ਪੂਰਾ ਧਿਆਨ ਰੱਖਦਾ ਹੈ। ਹਸਪਤਾਲ ਦਾ ਜਿੰਨਾ ਵੀ ਸਟਾਫ ਸੀ, ਉਸ ਕੁੜੀ ਨਾਲ ਬਹੁਤ ਪਿਆਰ ਕਰਦਾ ਸੀ। ਸਮਾਂ ਹੌਲੀ-ਹੌਲੀ ਲੰਘਦਾ ਜਾਂਦਾ ਹੈ ਤੇ ਸਮੇਂ ਦੇ ਨਾਲ ਹੁਣ ਉਸ ਕੁੜੀ ਦੀ ਸਿਹਤ ਵੀ ਪੂਰੀ ਤਰ੍ਹਾਂ ਨਾਲ ਠੀਕ ਹੋ ਜਾਂਦੀ ਹੈ। ਹਸਪਤਾਲ ਵਿੱਚ ਇੱਕ ਸੋਨੀਆ ਨਾਮ ਦੀ ਨਰਸ ਸੀ। ਸੋਨੀਆ ਉਸ ਕੁੜੀ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਤੇ ਅੰਦਰ ਹੀ ਅੰਦਰ ਕਿਤੇ ਨਾ ਕਿਤੇ ਉਹ ਆਪਣਾ ਬਚਪਨ ਉਹਦੇ ਵਿੱਚ ਦੇਖਦੀ ਹੈ, ਕਿਉਂਕਿ ਸੋਨੀਆ ਵੀ ਇੱਕ ਅਨਾਥ ਸੀ ਤੇ ਉਹ ਇੱਕ ਅਨਾਥ ਆਸ਼ਰਮ ਵਿੱਚ ਹੀ ਵੱਡੀ ਹੋਈ ਸੀ। ਬਾਅਦ ਵਿੱਚ ਹਸਪਤਾਲ ਵਿੱਚ ਕੰਮ ਕਰਨ ਲੱਗ ਗਈ ਸੀ। ਇਸ ਲਈ ਜਦੋਂ ਵੀ ਉਹ ਉਸ ਕੁੜੀ ਨੂੰ ਦੇਖਦੀ ਹੈ ਤਾਂ ਉਸ ਵਿੱਚ ਉਹਨੂੰ ਆਪਣਾ ਬਚਪਨ ਦਿਖਾਈ ਦਿੰਦਾ ਹੈ। ਉਹ ਆਪਣਾ ਬਚਪਨ ਯਾਦ ਕਰਕੇ ਸੋਚਣ ਲੱਗ ਜਾਂਦੀ ਹੈ ਕਿ ਮੈਂ ਵੀ ਇੱਕ ਅਨਾਥ ਸੀ, ਪਰ ਮੈਂ ਇਹਦਾ ਜੀਵਨ ਬਣਾ ਕੇ ਰਵਾਂਗੀ। ਉਹ ਨਰਸ ਉਸਦੇ ਨਾਲ ਹੀ ਆਪਣਾ ਜ਼ਿਆਦਾਤਰ ਸਮਾਂ ਬਿਤਾਉਣ ਲੱਗਦੀ ਹੈ, ਪਰ ਫਿਰ ਅਚਾਨਕ ਡਾਕਟਰ ਉਸ ਕੁੜੀ ਨੂੰ ਡਿਸਚਾਰਜ ਕਰ ਦਿੰਦੇ ਨੇ, ਕਿਉਂਕਿ ਹੁਣ ਉਹ ਬਿਲਕੁਲ ਠੀਕ ਹੋ ਗਈ ਸੀ ਅਤੇ ਪੁਲਿਸ ਉਸ ਬੱਚੀ ਨੂੰ ਅਨਾਥ ਆਸ਼ਰਮ ਵਿੱਚ ਭੇਜ ਦਿੰਦੀ ਹੈ। ਅਗਲੇ ਦਿਨ ਜਦੋਂ ਸੋਨੀਆ ਡਿਊਟੀ ਤੇ ਆਉਂਦੀ ਹੈ ਤਾਂ ਉਹ ਉਸ ਕੁੜੀ ਨੂੰ ਲੱਭਣ ਲੱਗਦੀ ਹੈ। ਉਸ ਨੂੰ ਉਹ ਨਹੀਂ ਮਿਲਦੀ। ਉਹ ਆਪਣੇ ਸਾਰੇ ਸਟਾਫ ਨੂੰ ਉਸ ਬੱਚੀ ਬਾਰੇ ਪੁੱਛਦੀ ਹੈ। ਉਹ ਕਹਿੰਦੀ ਹੈ ਕਿ ਮੇਰੀ ਬੇਟੀ ਕਿੱਥੇ ਹੈ? ਉਸਦੇ ਸਟਾਫ ਦੀ ਇੱਕ ਨਰਸ ਉਸ ਤੇ ਹੱਸਦੀ ਹੋਈ ਕਹਿਣ ਲੱਗਦੀ ਹੈ ਕਿ ਤੇਰੀ ਧੀ, ਤੇਰਾ ਤਾਂ ਅਜੇ ਵਿਆਹ ਵੀ ਨਹੀਂ ਹੋਇਆ, ਤੇਰੀ ਧੀ ਕਿੱਥੋਂ ਆ ਗਈ? ਉਹ ਕਹਿੰਦੀ ਹੈ ਕਿ ਮੈਂ ਉਸ ਕੁੜੀ ਬਾਰੇ ਪੁੱਛ ਰਹੀ ਹਾਂ ਜਿਸ ਨੂੰ ਉਸ ਘਰ ਤੋਂ ਲਿਆਂਦਾ ਗਿਆ ਸੀ ਜਿੱਥੇ ਉਹਦੀ ਮਾਂ ਉਹਨੂੰ ਮਰਨ ਲਈ ਛੱਡ ਕੇ ਚਲੀ ਗਈ ਸੀ। ਇਸ ਤੋਂ ਬਾਅਦ ਸਾਰਾ ਸਟਾਫ ਸੋਨੀਆ ਦਾ ਮਜ਼ਾਕ ਉਡਾਉਂਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਉਹ ਕੁੜੀ ਤੇਰੀ ਨਹੀਂ ਸੀ, ਪੁਲਿਸ ਉਸ ਨੂੰ ਅਨਾਥ ਆਸ਼ਰਮ ਲੈ ਗਈ। ਉਸ ਤੋਂ ਬਾਅਦ ਸੋਨੀਆ ਉਹਨਾਂ ਲੋਕਾਂ ਤੋਂ ਅਨਾਥ ਆਸ਼ਰਮ ਦਾ ਪਤਾ ਪੁੱਛਣ ਲੱਗਦੀ ਹੈ ਅਤੇ ਉਹ ਲੋਕ ਉਸ ਨੂੰ ਅਨਾਥ ਆਸ਼ਰਮ ਦਾ ਪਤਾ ਦੱਸ ਵੀ ਦਿੰਦੇ ਹੈ। ਉਹ ਪੁੱਛਦੇ ਹੈ ਕਿ ਤੂੰ ਕੀ ਕਰਨਾ ਚਾਹੁੰਦੀ ਹੈ?
ਤਾਂ ਸੋਨੀਆ ਕਹਿੰਦੀ ਹੈ ਕਿ ਮੈਂ ਉਸ ਬੱਚੀ ਨੂੰ ਆਪਣੇ ਕੋਲ ਰੱਖਾਂਗੀ ਤੇ ਉਹਦਾ ਚੰਗਾ ਭਵਿੱਖ ਬਣਾਵਾਂਗੀ। ਇਹ ਸੁਣ ਕੇ ਸਟਾਫ ਵਾਲੇ ਉਸ ਤੇ ਹੱਸਣ ਲੱਗਦੇ ਹੈ ਅਤੇ ਕਹਿਣ ਲੱਗਦੇ ਹੈ ਕਿ ਫਿਰ ਤੇਰਾ ਵਿਆਹ ਨਹੀਂ ਹੋ ਸਕਦਾ, ਫਿਰ ਤੇਰੇ ਨਾਲ ਕੌਣ ਵਿਆਹ ਕਰਾਵੇਗਾ, ਤੂੰ ਉਸ ਕੁੜੀ ਨੂੰ ਪਾਲਣ ਪੋਸ਼ਣ ਕਿਵੇਂ ਕਰੇਂਗੀ? ਉਹ ਕਹਿੰਦੀ ਹੈ ਕਿ ਮੈਂ ਕੰਮ ਕਰਦੀ ਹਾਂ ਤੇ ਅਤੇ ਮੈਂ ਆਪਣਾ ਕੰਮ ਕਰਕੇ ਉਸ ਬੱਚੀ ਨੂੰ ਪਾਲ ਲਵਾਂਗੀ। ਇਹ ਕਹਿ ਕੇ ਉਹ ਹਸਪਤਾਲ ਚੋਂ ਛੁੱਟੀ ਲੈ ਲੈਂਦੀ ਹੈ ਅਤੇ ਬੱਚੀ ਨੂੰ ਲੈਣ ਲਈ ਸਿੱਧਾ ਅਨਾਥ ਆਸ਼ਰਮ ਚਲੀ ਜਾਂਦੀ ਹੈ। ਉਹ ਉਸ ਬੱਚੀ ਨੂੰ ਗੋਦ ਲੈਣਾ ਚਾਹੁੰਦੀ ਸੀ। ਉਹ ਅਨਾਥ ਆਸ਼ਰਮ ਵਾਲਿਆਂ ਨਾਲ ਗੱਲ ਕਰਨ ਤੋਂ ਬਾਅਦ ਉਸ ਬੱਚੀ ਨੂੰ ਗੋਦ ਲੈ ਲੈਂਦੀ ਹੈ ਅਤੇ ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਉਹ ਹੁਣ ਉਸ ਦੀ ਧੀ ਬਣ ਜਾਂਦੀ ਹੈ। ਉਹ ਨਰਸ ਉਸ ਨੂੰ ਆਪਣੇ ਘਰੇ ਲੈ ਕੇ ਆ ਜਾਂਦੀ ਹੈ। ਉਹ ਨਰਸ ਉਹਨੂੰ ਆਪਣੇ ਘਰੇ ਹੀ ਰੱਖਣਾ ਸ਼ੁਰੂ ਕਰ ਦਿੰਦੀ ਹੈ ਅਤੇ ਉਸ ਦਾ ਪਾਲਣ ਪੋਸ਼ਣ ਕਰਦੀ ਰਹਿੰਦੀ ਹੈ। ਸੋਨੀਆ ਇੱਕ ਸਰਕਾਰੀ ਨਰਸ ਸੀ। ਉਸ ਦਾ ਘਰ ਛੋਟਾ ਜਿਹਾ ਸੀ। ਉਹ ਉਹਨੂੰ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਨ ਲੱਗਦੀ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਉਹ ਕੁੜੀ ਵੀ ਹੁਣ ਵੱਡੀ ਹੋਣ ਲੱਗ ਗਈ ਸੀ। ਉਹ ਕੁੜੀ ਪੜ੍ਹਨ ਲਿਖਣ ਦੇ ਕਾਬਲ ਹੋ ਜਾਂਦੀ ਹੈ ਤਾਂ ਸੋਨੀਆ ਉਹਨੂੰ ਇੱਕ ਸਕੂਲ ਵਿੱਚ ਦਾਖਲ ਕਰਵਾ ਦਿੰਦੀ ਹੈ। ਕੁੜੀ ਸੋਨੀਆ ਨੂੰ ਆਪਣੀ ਮਾਂ ਹੀ ਸਮਝਦੀ ਸੀ। ਉਹ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਮਾਂ ਕਹਿ ਕੇ ਹੀ ਬੁਲਾਉਂਦੀ ਸੀ। ਜਦੋਂ ਸੋਨੀਆ ਇਹ ਸੁਣਦੀ ਹੈ ਤਾਂ ਉਹਨੂੰ ਬਹੁਤ ਸ਼ਾਂਤੀ ਮਿਲਦੀ ਹੈ। ਉਹ ਸੋਚਦੀ ਹੈ ਕਿ ਚੰਗਾ ਹੈ, ਮੇਰਾ ਵੀ ਇੱਕ ਛੋਟਾ ਜਿਹਾ ਪਰਿਵਾਰ ਬਣ ਗਿਆ। ਉਸ ਤੋਂ ਬਾਅਦ ਬੱਚੀ ਸਕੂਲ ਪੜ੍ਹਨ ਲੱਗਦੀ ਹੈ। ਸਮਾਂ ਹੌਲੀ-ਹੌਲੀ ਬੀਤਦਾ ਜਾਂਦਾ ਹੈ। ਸੋਨੀਆ ਆਪਣੀ ਧੀ ਨਾਲ ਬਹੁਤ ਜ਼ਿਆਦਾ ਖੁਸ਼ ਸੀ, ਪਰ ਇੱਕ ਦਿਨ ਅਚਾਨਕ ਉਹ ਕੁੜੀ ਆਪਣੀ ਮਾਂ ਨੂੰ ਆ ਕੇ ਕਹਿਣ ਲੱਗਦੀ ਹੈ ਕਿ ਮਾਂ, ਮੇਰੇ ਪਾਪਾ ਕਿੱਥੇ ਨੇ? ਤਾਂ ਸੋਨੀਆ ਕਹਿੰਦੀ ਹੈ ਕਿ ਤੈਨੂੰ ਪਾਪਾ ਦੀ ਕੀ ਲੋੜ ਹੈ, ਮੈਂ ਹੀ ਤੇਰਾ ਪਾਪਾ ਹਾਂ ਤੇ ਮੈਂ ਹੀ ਤੇਰੀ ਮਾਂ। ਪਰ ਉਹ ਬੱਚੀ ਕਹਿੰਦੀ ਹੈ ਕਿ ਬੱਚਿਆਂ ਦੇ ਪਾਪਾ ਸਕੂਲ 'ਚ ਆਉਂਦੇ ਹੈ, ਉਹਨਾਂ ਨੂੰ ਸਕੂਲ ਤੋਂ ਵਾਪਸ ਘਰ ਲੈ ਕੇ ਜਾਂਦੇ ਹੈ, ਪਰ ਮੇਰੇ ਪਾਪਾ ਕਿੱਥੇ ਹੈ? ਸੋਨੀਆ ਉਹਨੂੰ ਦੱਸਦੀ ਹੈ ਕਿ ਤੁਹਾਡੇ ਜਨਮ ਤੋਂ ਪਹਿਲਾਂ ਹੀ ਉਹ ਮਰ ਗਏ ਸੀ। ਇਹ ਕਹਿ ਕੇ ਉਹ ਕੁੜੀ ਨੂੰ ਚੁੱਪ ਕਰਵਾ ਦਿੰਦੀ ਹੈ। ਕੁੜੀ ਵੀ ਹੁਣ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਗਈ ਸੀ। ਕੁੜੀ ਸੋਨੀਆ ਨੂੰ ਬਹੁਤ ਪਿਆਰ ਕਰਦੀ ਸੀ। ਉਹ ਉਸ ਨੂੰ ਆਪਣੀ ਮਾਂ ਹੀ ਸਮਝਦੀ ਸੀ। ਸੋਨੀਆ ਸੋਚਦੀ ਹੈ ਕਿ ਹੁਣ ਤਾਂ ਮੈਂ ਉਸ ਨੂੰ ਇਹ ਦੱਸਤਾ ਕਿ ਉਹਦੇ ਪਿਤਾ ਦੀ ਮੌਤ ਹੋ ਗਈ ਹੈ, ਪਰ ਕਦੇ ਨਾ ਕਦੇ ਤਾਂ ਮੈਨੂੰ ਸੱਚ ਦਾ ਸਾਹਮਣਾ ਕਰਨਾ ਹੀ ਪਵੇਗਾ, ਕਿਉਂਕਿ ਉਹ ਵੱਡੀ ਹੋ ਰਹੀ ਹੈ। ਹੁਣ ਤਾਂ ਬੱਚੀ ਹੈ, ਪਰ ਜਿਵੇਂ ਜਿਵੇਂ ਵੱਡੀ ਹੋਵੇਗੀ ਉਹ ਇਹਦੀ ਜਾਂਚ ਵੀ ਕਰ ਸਕਦੀ ਹੈ। ਤਾਂ ਸੋਨੀਆ ਸੋਚਦੀ ਹੈ ਕਿ ਕਿਉਂ ਨਾ ਮੈਂ ਇਹਦੇ ਪਿਤਾ ਤੇ ਮਾਤਾ ਬਾਰੇ ਪਤਾ ਕਰਾਂ। ਇਸ ਲਈ ਉਹ ਪੁਲਿਸ ਨਾਲ ਗੱਲ ਕਰਦੀ ਹੈ। ਸੋਨੀਆ ਉਸ ਘਰ ਦੇ ਮਾਲਕ ਬਾਰੇ ਪੁੱਛਦੀ ਹੈ। ਪੁਲਿਸ ਵਾਲੇ ਉਹਨੂੰ ਦੱਸਦੇ ਨੇ ਕਿ ਘਰ ਦੀ ਮਾਲਕ ਇੱਕ ਔਰਤ ਸੀ ਅਤੇ ਉਸ ਨੂੰ ਲੱਭਣ ਦੀ ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਾਨੂੰ ਕਿਤੋਂ ਵੀ ਨਹੀਂ ਮਿਲੀ। ਇਹ ਸੁਣ ਕੇ ਇੱਕ ਵਾਰ ਸੋਨੀਆ ਉਦਾਸ ਹੋ ਜਾਂਦੀ ਹੈ, ਪਰ ਫਿਰ ਉਹ ਫੈਸਲਾ ਕਰਦੀ ਹੈ ਕਿ ਮੈਂ ਹਰ ਰੋਜ਼ ਉਸ ਘਰ ਵਿੱਚ ਜਾਵਾਂਗੀ, ਕਦੇ ਨਾ ਕਦੇ ਤਾਂ ਉਹ ਔਰਤ ਆਪਣੇ ਘਰ ਆਵੇਗੀ, ਮੈਂ ਉਹਨੂੰ ਪੁੱਛਾਂਗੀ ਕਿ ਇਹਦਾ ਪਿਤਾ ਕੌਣ ਹੈ ਤੇ ਕਿੱਥੇ ਹੈ।
ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਹੁਣ ਉਹ ਕੁੜੀ ਦਸ ਸਾਲ ਦੀ ਹੋ ਗਈ ਸੀ। ਜਦੋਂ ਉਹਦੀ ਧੀ ਅੱਠ ਸਾਲ ਦੀ ਸੀ, ਉਸ ਦਿਨ ਤੋਂ ਸੋਨੀਆ ਹਰ ਰੋਜ਼ ਉਸ ਘਰ ਵਿੱਚ ਜਾਂਦੀ ਸੀ ਤੇ ਉੱਥੇ ਕਿਸੇ ਦੇ ਆਉਣ ਦਾ ਇੰਤਜ਼ਾਰ ਕਰਦੀ ਤੇ ਫਿਰ ਉੱਥੋਂ ਵਾਪਸ ਆ ਜਾਂਦੀ। ਉਹ ਹਰ ਰੋਜ਼ ਇੱਕ ਘੰਟਾ ਉਸ ਘਰ ਦੇ ਬਾਹਰ ਬਿਤਾਉਂਦੀ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਫਿਰ ਇੱਕ ਦਿਨ ਅਚਾਨਕ ਸੋਨੀਆ ਜਦੋਂ ਉਸ ਘਰ ਦੇ ਕੋਲ ਜਾਂਦੀ ਹੈ ਤਾਂ ਘਰ ਦੇ ਅੰਦਰੋਂ ਇੱਕ ਔਰਤ ਦੀ ਰੋਣ ਦੀ ਆਵਾਜ਼ ਆਉਣ ਲੱਗਦੀ ਹੈ। ਉਹ ਔਰਤ ਚੀਕ-ਚੀਕ ਕੇ ਕਹਿ ਰਹੀ ਸੀ ਕਿ ਮੇਰੀ ਧੀ ਕਿੱਥੇ ਹੈ, ਮੇਰੀ ਧੀ ਮੈਨੂੰ ਵਾਪਸ ਦੇ ਦਿਓ। ਉਹ ਉਸ ਘਰ ਦੇ ਅੰਦਰ ਜਾ ਕੇ ਵੇਖਦੀ ਹੈ ਤਾਂ ਇੱਕ ਔਰਤ ਉਸੇ ਕਮਰੇ ਵਿੱਚ ਬੈਠੀ ਰੋ ਰਹੀ ਸੀ ਜਿੱਥੇ ਉਹ ਕੁੜੀ ਨੂੰ ਇਕੱਲੀ ਛੱਡ ਕੇ ਗਈ ਸੀ। ਉਹ ਬੈਠੀ ਫੁੱਟ-ਫੁੱਟ ਕੇ ਰੋ ਰਹੀ ਸੀ ਤੇ ਇਸ ਖੰਡਰ ਘਰ ਦੀਆਂ ਕੰਧਾਂ ਨੂੰ ਚੀਕ-ਚੀਕ ਕੇ ਕਹਿ ਰਹੀ ਸੀ, ਕਿੱਥੇ ਹੈ ਮੇਰੀ ਧੀ, ਮੇਰੀ ਧੀ ਮੈਨੂੰ ਵਾਪਸ ਦੇ ਦਿਓ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਜਿਵੇਂ ਹੀ ਸੋਨੀਆ ਨੇ ਉਸ ਔਰਤ ਨੂੰ ਦੇਖਿਆ, ਉਹ ਤੁਰੰਤ ਉਹਦੇ ਕੋਲ ਜਾਂਦੀ ਹੈ ਤੇ ਇੱਕ ਜ਼ੋਰਦਾਰ ਥੱਪੜ ਉਹਦੇ ਮੂੰਹ ਤੇ ਮਾਰਦੀ ਹੈ। ਸੋਨੀਆ ਉਸ ਔਰਤ ਨੂੰ ਕਹਿਣ ਲੱਗਦੀ ਹੈ, ਸ਼ਰਮ ਕਰ, ਤੂੰ ਇੰਨੀ ਛੋਟੀ ਬੱਚੀ ਨੂੰ ਇੱਥੇ ਇਸ ਤਰ੍ਹਾਂ ਮਰਨ ਲਈ ਛੱਡ ਦਿੱਤਾ ਸੀ ਤੇ ਉਸ ਤੋਂ ਬਾਅਦ ਤੈਨੂੰ ਅੱਜ ਯਾਦ ਆ ਗਿਆ। ਤੇਰੇ ਵਰਗੀ ਮਾਂ ਮਾਂ ਨਾ, ਮਾਂ ਦੇ ਨਾਂ ਤੇ ਕਲੰਕ ਹੈ। ਉਸ ਤੋਂ ਬਾਅਦ ਉਹ ਔਰਤ ਹੋਰ ਵੀ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਕੋਈ ਮਜਬੂਰੀ ਸੀ। ਸੋਨੀਆ ਉਸ ਨੂੰ ਕਹਿਣ ਲੱਗਦੀ ਹੈ ਕਿ ਅਜਿਹੀ ਕਿਹੜੀ ਮਜਬੂਰੀ ਬਣ ਗਈ ਕਿ ਤੂੰ ਇੱਕ ਛੋਟੀ ਬੱਚੀ ਦੀ ਜ਼ਿੰਦਗੀ ਵੀ ਨਾ ਦੇਖੀ। ਔਰਤ ਆਪਣੀ ਸਾਰੀ ਕਹਾਣੀ ਦੱਸਦੀ ਹੈ। ਉਹ ਦੱਸਦੀ ਹੈ ਕਿ ਮੈਂ ਦੇਹ ਵਪਾਰ ਦਾ ਧੰਦਾ ਕਰਦੀ ਸੀ, ਇਸੇ ਲਈ ਮੈਂ ਇਹ ਘਰ ਇੱਕ ਸੁੰਨਸਾਨ ਜਗ੍ਹਾ ਵਿੱਚ ਖਰੀਦਿਆ ਸੀ। ਹੁਣ ਜਦੋਂ ਮੇਰੀ ਬੱਚੀ ਹੋ ਗਈ ਤਾਂ ਮੇਰੇ ਕੋਲ ਖਾਣ ਲਈ ਭੋਜਨ ਨਹੀਂ ਬਚਿਆ ਤੇ ਨਾ ਹੀ ਜੀਵਨ ਨੂੰ ਚਲਾਉਣ ਲਈ ਮੇਰੇ ਕੋਲ ਪੈਸੇ ਬਚੇ ਸਨ, ਕਿਉਂਕਿ ਮੈਂ ਇੰਨੀ ਬੇਵਸ ਹੋ ਗਈ ਸੀ ਕਿ ਬੱਚੀ ਨੂੰ ਇਕੱਲੀ ਛੱਡ ਕੇ ਆਪਣਾ ਕੰਮ ਨਹੀਂ ਕਰ ਸਕਦੀ ਸੀ ਤੇ ਜੇ ਮੈਂ ਆਪਣਾ ਕੰਮ ਕਰਦੀ ਸੀ, ਉਹ ਬੱਚੀ ਇਕੱਲੀ ਰਹਿੰਦੀ ਸੀ। ਮੈਂ ਉਸ ਸਮੇਂ ਬਹੁਤ ਹੀ ਬੇਵਸ ਸੀ। ਮੈਂ ਆਪਣੀ ਜ਼ਿੰਦਗੀ ਜਿਉਣ ਲਈ ਉਹ ਕੰਮ ਚੁਣਿਆ ਸੀ। ਮੈਂ ਬੱਚੀ ਨੂੰ ਛੱਡਣਾ ਹੀ ਬਿਹਤਰ ਸਮਝਿਆ। ਮੈਂ ਇਹ ਥਾਂ ਛੱਡ ਕੇ ਕਿਤੇ ਹੋਰ ਚਲੀ ਗਈ। ਹੁਣ ਇਹ ਗੱਲ ਸੁਣਨ ਤੋਂ ਬਾਅਦ ਸੋਨੀਆ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਉਹ ਕਹਿੰਦੀ ਹੈ ਕਿ ਜੇ ਇਸ ਤਰ੍ਹਾਂ ਹੀ ਸੀ ਤਾਂ ਤੂੰ ਭੀਖ ਮੰਗ ਕੇ ਖਾ ਸਕਦੀ ਸੀ, ਪਰ ਇੰਨੀ ਛੋਟੀ ਬੱਚੀ ਨੂੰ ਏਦਾਂ ਮਰਨ ਲਈ ਛੱਡ ਦਿੱਤਾ। ਮੇਰਾ ਮਨ ਕਰ ਰਿਹਾ ਕਿ ਮੈਂ ਤੈਨੂੰ ਪੁਲਿਸ ਦੇ ਹਵਾਲੇ ਕਰ ਦਿਆਂ, ਕਿਉਂਕਿ ਜੋ ਵੀ ਕੁਝ ਤੂੰ ਕੀਤਾ ਹੈ ਉਹ ਮਾਫੀ ਦੇ ਲਾਇਕ ਨਹੀਂ। ਪਰ ਮੇਰੀ ਧੀ ਲਈ ਮੈਂ ਤੈਨੂੰ ਮਾਫ ਕਰ ਰਹੀ ਹਾਂ। ਮੈਂ ਆਪਣੀ ਧੀ ਨੂੰ ਪਾਲ ਕੇ ਵੱਡਾ ਕਰ ਲਿਆ ਤੇ ਹੁਣ ਉਹ ਦਸ ਸਾਲ ਦੀ ਹੈ। ਪਰ ਉਹਨੇ ਮੈਨੂੰ ਇੱਕ ਸਵਾਲ ਪੁੱਛਿਆ ਸੀ ਤੇ ਉਹੀ ਸਵਾਲ ਦਾ ਜਵਾਬ ਲੱਭਣ ਲਈ ਮੈਂ ਉਦੋਂ ਤੋਂ ਇਸ ਘਰ ਵਿੱਚ ਲਗਾਤਾਰ ਆ ਰਹੀ ਹਾਂ। ਇਸ ਤੋਂ ਬਾਅਦ ਔਰਤ ਉਸ ਨੂੰ ਪੁੱਛਣ ਲੱਗਦੀ ਹੈ ਕਿ ਮੇਰੀ ਧੀ ਨੇ ਕਿਹੜਾ ਸਵਾਲ ਪੁੱਛਿਆ ਸੀ? ਸੋਨੀਆ ਉਸ ਨੂੰ ਕਹਿੰਦੀ ਹੈ ਕਿ ਤੂੰ ਉਸ ਨੂੰ ਆਪਣੀ ਧੀ ਨਾ ਕਹਿ, ਭਾਵੇਂ ਤੂੰ ਉਹਨੂੰ ਜਨਮ ਦਿੱਤਾ ਸੀ, ਪਰ ਮੈਂ ਉਹਨੂੰ ਪਾਲਿਆ ਹੈ, ਇਸ ਲਈ ਹੁਣ ਉਹ ਮੇਰੀ ਧੀ ਹੈ ਤੇ ਮੈਂ ਉਹਦੀ ਮਾਂ ਹਾਂ। ਉਸਨੇ ਪੁੱਛਿਆ ਸੀ ਕਿ ਮੇਰੇ ਪਾਪਾ ਕੌਣ ਹੈ ਤੇ ਕਿੱਥੇ ਰਹਿੰਦੇ ਹੈ। ਉਸ ਸਮੇਂ ਮੈਂ ਉਹਨੂੰ ਝੂਠ ਬੋਲਤਾ ਕਿ ਤੇਰੇ ਪਾਪਾ ਪਹਿਲਾਂ ਹੀ ਮਰ ਚੁੱਕੇ ਹਨ, ਪਰ ਮੈਂ ਜਾਣਨਾ ਚਾਹੁੰਦੀ ਸੀ ਕਿ ਉਹਦਾ ਅਸਲੀ ਪਿਤਾ ਕੌਣ ਹੈ। ਉਹ ਔਰਤ ਉਸ ਨੂੰ ਦੱਸਦੀ ਹੈ ਕਿ ਉਸਦੇ ਪਿਤਾ ਦਾ ਉਹਨੂੰ ਵੀ ਕੁਝ ਨਹੀਂ ਪਤਾ ਕਿ ਉਹ ਕੌਣ ਹਨ। ਇਸੇ ਲਈ ਮੈਂ ਇਸ ਜਗ੍ਹਾ 'ਚ ਰਹਿੰਦੀ ਸੀ ਤਾਂ ਜੋ ਕਿਸੇ ਨੂੰ ਵੀ ਸਾਡੇ ਬਾਰੇ ਕੁਝ ਵੀ ਪਤਾ ਨਾ ਲੱਗੇ।
ਇਹ ਕਹਿ ਕੇ ਉਹ ਔਰਤ ਫੁੱਟ-ਫੁੱਟ ਕੇ ਰੋਣ ਲੱਗਦੀ ਹੈ। ਸੋਨੀਆ ਨੂੰ ਉਸ ਤੇ ਤਰਸ ਆਉਂਦਾ ਹੈ, ਉਹ ਉਸ ਨੂੰ ਚੁੱਪ ਕਰਵਾਉਂਦੀ ਹੈ। ਸੋਨੀਆ ਉਸ ਨੂੰ ਕਹਿੰਦੀ ਹੈ ਕਿ ਤੇਰੀ ਬੇਟੀ ਨੂੰ ਮੈਂ ਪਾਲ-ਪੋਸ ਕੇ ਵੱਡਾ ਕੀਤਾ ਹੈ ਤੇ ਮੈਂ ਨਹੀਂ ਚਾਹੁੰਦੀ ਕਿ ਹੁਣ ਉਸ ਨੂੰ ਤੇਰੇ ਬਾਰੇ ਕੁਝ ਵੀ ਪਤਾ ਲੱਗੇ ਤੇ ਉਹ ਤੇਰੇ ਬਾਰੇ ਜਾਣੇ। ਤੂੰ ਉਹਨੂੰ ਆਪਣੇ ਨਾਲ ਲੈ ਕੇ ਜਾਵੇਂ, ਕਿਉਂਕਿ ਤੂੰ ਤਾਂ ਪਹਿਲਾਂ ਹੀ ਗਲਤ ਕੰਮ ਕਰਦੀ ਐ, ਤੂੰ ਉਹਦੀ ਦੇਖਭਾਲ ਕਿਵੇਂ ਕਰੇਂਗੀ? ਇਹ ਗੱਲਾਂ ਸੁਣ ਕੇ ਔਰਤ ਸੰਤੁਸ਼ਟ ਹੋ ਜਾਂਦੀ ਹੈ ਕਿ ਚੰਗਾ ਹੈ, ਮੇਰੀ ਧੀ ਉਹਦੇ ਨਾਲ ਚੰਗੀ ਤਰ੍ਹਾਂ ਰਹਿ ਰਹੀ ਹੈ, ਤੇ ਉਸ ਤੋਂ ਬਾਅਦ ਉਹ ਉਸ ਨੂੰ ਮਿਲਣ ਦੀ ਇੱਛਾ ਵੀ ਤਿਆਗ ਦਿੰਦੀ ਹੈ। ਉਹ ਔਰਤ ਸੋਨੀਆ ਦੇ ਸਾਹਮਣੇ ਹੀ ਹੱਥ ਜੋੜ ਕੇ ਕਹਿੰਦੀ ਹੈ ਕਿ ਮੇਰੀ ਬੇਟੀ ਦੀ ਚੰਗੀ ਤਰ੍ਹਾਂ ਦੇਖਭਾਲ ਕਰਿਓ ਤੇ ਮੈਂ ਹੁਣ ਕਦੇ ਵੀ ਤੁਹਾਡੇ ਸਾਹਮਣੇ ਨਹੀਂ ਆਵਾਂਗੀ। ਇਹ ਕਹਿ ਕੇ ਉਹ ਔਰਤ ਆਪਣੇ ਹੰਝੂ ਪੂੰਝਦੀ ਹੈ ਤੇ ਉੱਥੋਂ ਜਾਣ ਲੱਗਦੀ ਹੈ। ਇਹ ਦੇਖ ਕੇ ਸੋਨੀਆ ਨੂੰ ਵੀ ਕੁਝ ਸਕੂਨ ਮਿਲਦਾ ਹੈ। ਉਹ ਸੋਚਦੀ ਹੈ ਕਿ ਠੀਕ ਹੈ, ਮੈਨੂੰ ਮੇਰੇ ਸਵਾਲ ਦੇ ਜਵਾਬ ਮਿਲ ਗਏ, ਮੇਰੀ ਧੀ ਵੀ ਹੁਣ ਮੇਰੇ ਨਾਲ ਹੀ ਰਹੇਗੀ। ਸੋਨੀਆ ਨੇ ਸਾਰੀ ਉਮਰ ਵਿਆਹ ਨਾ ਕਰਵਾਇਆ ਤੇ ਆਪਣੀ ਧੀ ਨਾਲ ਹੀ ਆਪਣਾ ਜੀਵਨ ਬਤੀਤ ਕਰ ਦਿੱਤਾ। ਉਸਨੇ ਕੁੜੀ ਨੂੰ ਪਾਲਿਆ, ਪੜ੍ਹਾਇਆ, ਵੱਡੀ ਹੋਣ ਤੇ ਬਾਅਦ ਉਹ ਕੁੜੀ ਡਾਕਟਰ ਬਣ ਗਈ। ਕੁੜੀ ਡਾਕਟਰ ਬਣ ਕੇ ਵਿਆਹ ਕਰਵਾ ਲੈਂਦੀ ਹੈ ਤੇ ਵਿਆਹ ਤੋਂ ਬਾਅਦ ਉਹ ਆਪਣੀ ਮਾਂ ਸੋਨੀਆ ਨੂੰ ਵੀ ਆਪਣੇ ਨਾਲ ਹੀ ਰੱਖਣ ਲੱਗਦੀ ਹੈ। ਉਸਨੇ ਇਸੇ ਸ਼ਰਤ ਤੇ ਵਿਆਹ ਕਰਵਾਇਆ ਸੀ ਕਿ ਵਿਆਹ ਤੋਂ ਬਾਅਦ ਮੇਰੀ ਮਾਂ ਵੀ ਮੇਰੇ ਨਾਲ ਹੀ ਰਹੇਗੀ ਤੇ ਜਿੰਨਾ ਚਿਰ ਉਹ ਜਿਉਂਦੀ ਹੈ, ਓਨਾ ਚਿਰ ਮੈਂ ਉਸਦੀ ਸੇਵਾ ਕਰਾਂਗੀ। ਇਹ ਸੀ ਅੱਜ ਦੀ ਕਹਾਣੀ, ਜੋ ਕਿ ਇੱਕ ਅੱਠ ਮਹੀਨੇ ਦੀ ਬੱਚੀ ਦੀ ਸੀ, ਜਿਸ ਨੂੰ ਘਰ ਦੇ ਅੰਦਰ ਮਰਨ ਲਈ ਛੱਡ ਦਿੱਤਾ ਗਿਆ, ਪਰ ਰੱਬ ਨੇ ਉਸ ਦੀ ਕਿਸਮਤ ਵਿੱਚ ਕੁਝ ਹੋਰ ਹੀ ਲਿਖਿਆ ਸੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।